ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਤੇ ਬੱਚੇ ਉਡਾਉਣ ਲੱਗ ਗਏ ਆਪਾਂ, ਬੱਚੇ ਉਡਣ ਲੱਗ ਗਏ ਵਿੱਚ ਚਾਰ ਪੰਜ, ਤੇ ਵਧੀਆ ਦੋ ਦੋ ਚਾਰ ਚਾਰ ਘੰਟੇ ਲਾਇਆ ਇਹ। ਕੱਲ ਪਹਿਲੀ ਵਾਰ ਉਡਾਈ ਸੀ, ਇੱਕ ਦਿਨ ਪਹਿਲਾਂ ਸਿੱਧੇ ਹੀ ਕਰੇ ਤੇ ਕੱਲ੍ਹ ਪਹਿਲੀ ਵਾਰ ਉੜੇ ਤੇ ਲਾਇਆ ਇਹ ਤਿੰਨ ਚਾਰ ਘੰਟੇ। ਤੇ ਬਾਕੀ ਇੱਧਰ ਕਬੂਤਰ ਬੈਠੇ ਆ ਓਕੇ, ਬਸ ਇਹਨਾਂ ਨੂੰ ਰੋਕ ਦਾਂਗੇ ਹੁਣ। ਜੇ ਬਾਜੀ ਆ ਗਈ ਕੋਈ, ਇਹਨੂੰ ਪਾਣੀ ਤੇ ਕਰਕੇ ਇੱਕ ਅੱਧੇ ਨੂੰ ਹੋਰ ਨੂੰ ਬਾਜੀ ਛੱਡ ਦਾਂਗੇ ਤੇ ਬਾਕੀਆਂ ਨੂੰ ਛੱਡ ਦਾਂਗੇ ਉੱਪਰ। ਤੇ ਮੌਸਮ ਥੋੜਾ ਜਿਹਾ ਖਰਾਬ ਹੈ, ਦੇਖਦੇ ਆ ਬੱਚੇ ਉਡਾ ਦਿੰਦੇ ਆ, ਛਤਰੀਆਂ ਤੇ ਬਿਠਾਉਂਗੇ, ਦੇਖ ਲਈਏ ਇਹਨਾਂ ਮੌਸਮ ਦੇ ਰੰਗ ਢੰਗ। ਤੇ ਹੁਣ ਚੱਲਦੇ ਆ ਮਿੱਤਰੋ ਉੱਪਰ। ਉੱਪਰ ਬੱਚੇ ਕੱਢੇ ਹੋਏ, ਬੱਚਿਆਂ ਵਾਲਿਆਂ ਨੂੰ ਦਾਣਾ ਪਾ ਦਈਏ ਤੇ ਫਿਰ ਦੇਖਦੇ ਆ ਇਹਨਾਂ ਨੂੰ ਉਡਾਉਣਾ ਹੈ ਕਿ ਨਹੀਂ। ਛਤਰੀਆਂ ਖੜੀਆਂ ਏ। ਇੱਕੇ ਕਬੂਤਰ ਲਿਆਂਦਾ, ਇਹ ਦੇਣਾ ਕਿਸੇ ਨੂੰ। ਕਰੋ ਚੈੱਕ। ਲੋ ਬਈ ਮਿੱਤਰੋ, ਚੱਕ ਲਿਆ ਦਾਣੇ ਤੇ ਪਾਉਂਦੇ ਆ ਹੁਣ ਕਬੂਤਰਾਂ ਨੂੰ, ਵੱਡਿਆਂ ਨੂੰ, ਜੋੜੇ ਵਾਲਿਆਂ ਨੂੰ। ਤੇ ਬੱਚੇ ਕੱਢੇ ਵੇ ਉਹਨਾਂ ਨੇ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿਹਨੇ ਕਿਹਨੇ ਕੱਢੇ, ਕਿਹਨੇ ਕਿਹਨੇ ਨਹੀਂ। ਪਹਿਲਾਂ ਇਹ ਬੋਰਡ ਕਰ ਦਈਏ ਸਾਈਡ। ਬੱਚੇ ਕੱਢ ਲਏ ਆ ਮਿੱਤਰੋ ਤੇ ਪੂਰੀਆਂ ਰੌਣਕਾਂ ਹੋ ਜਾਣੀਆਂ ਹੁਣ ਖੁੱਡੇ 'ਚ ਦੁਬਾਰਾ। ਘੱਟੋ ਘੱਟ ਬਾਰਾਂ ਤੇਰਾਂ ਬੱਚੇ ਹੈ। ਇਹਦੇ ਤਾਂ ਹੋ ਗਏ ਆਂਡੇ ਖਰਾਬ, ਠੀਕ ਹੈ ਜੀ। ਇਹ ਜੋੜੀਆਂ ਦੋ ਕੱਢੇ ਵੇ, ਦੋ ਉਰੇ ਕੱਢੇ ਵੇ ਇਹਨਾਂ ਨੇ, ਤੇ ਇਹਨਾਂ ਨੂੰ ਆਣ ਦਿੰਦੇ ਆ ਬਾਹਰ। ਚਾਰ ਬੱਚੇ ਹੋ ਗਏ ਇੱਧਰ। ਇੱਕ ਬੱਚਾ ਮਿੱਤਰੋ ਇਹਨੇ ਕੱਢਿਆ ਵਾ। ਹਟੋ ਸਾਈਡ, ਦਿਖਾਣ ਦੇ ਆਪਣੇ ਬੰਦੇ ਨੂੰ ਬੱਚੇ ਤੇਰੇ। ਲਓ ਜੀ, ਇੱਕ ਬੱਚਾ ਇਹਦਾ ਹੀ, ਠੀਕ ਹੈ ਜੀ। ਇੱਕ ਅੰਡਾ ਇਹਦਾ ਖਰਾਬ ਹੋ ਗਿਆ, ਇੱਕ ਬੱਚਾ ਇਹਨੇ ਕੱਢ ਲਿਆ, ਠੀਕ ਹੈ ਜੀ। ਦੋ ਬੱਚੇ ਇਹਨੇ ਕੱਢੇ ਵੇ, ਠੀਕ ਹੈ ਜੀ। ਦੋ, ਚਾਰ, ਛੇ, ਅੱਠ ਬੱਚੇ ਇਹ ਹੋ ਗਏ, ਬਾਕੀ ਇਹ ਅੰਡੇ ਹੈ। ਇੱਕ ਅੰਡਾ ਇੱਥੇ ਹੈ, ਦੋ ਅੰਡੇ ਇੱਥੇ ਹੈ, ਦੋ ਅੰਡੇ ਇਹਨੇ ਦੇ ਵੇ ਹੈ, ਦੋ ਅੰਡੇ ਉਹ ਉੱਧਰ ਕਬੂਤਰੀਆਂ ਥੱਲੇ ਰੱਖੇ ਵੇ ਆ ਜੋੜੀ ਦੇ। ਤੇ ਬਾਕੀ ਪਾਉਂਦੇ ਆ ਹੁਣ ਮਿੱਤਰੋ ਇਹਨਾਂ ਨੂੰ ਦਾਣੇ ਤੇ ਬੱਚਿਆਂ ਦੇ ਠੱਲਾਂ ਪਾਣੀਆਂ ਏ। ਠੱਲਾਂ ਵੀ ਹੋਰ ਲਿਆ ਹੋਣਗੀਆਂ ਨਵੀਆਂ, ਦੇਖਦੇ ਆ, ਲਿਆਵਾਂਗੇ ਠੱਲਾਂ ਹੁਣ ਜਾ ਕੇ ਇੱਕ ਅੱਧੇ ਦਿਨ ਚ। ਤੇ ਦਾਣੇ ਪਾ ਦਈਏ ਮਿੱਤਰੋ ਇਹਨਾਂ ਨੂੰ। ਤੇ ਇੱਕ ਲਿਆਂਦੀ ਨਵੀਂ ਕਬੂਤਰੀ, ਉਹ ਵੀ ਤੁਹਾਨੂੰ ਕਰਾਉਂਦੇ ਆ ਚੈੱਕ।
ਕਾਕੇ ਵਾਲੀ। ਲਓ ਜੀ, ਕਰੋ ਚੈੱਕ। ਇਹ ਹੈ ਜੀ ਉਹ ਨਵੀਂ ਕਬੂਤਰੀ, ਸ਼ਾਹ ਅੱਖੀ, ਪੂੰਛ ਕਾਲਾ ਖੰਭ, ਪਿੱਠ ਦੇ ਭੂਰਾ। ਕਰੋ ਜੀ ਚੈੱਕ, ਕਾਕੇ ਵਾਲੀ ਪੂਰੀ ਚੰਗੀ ਕਬੂਤਰੀ। ਇਹਨੂੰ ਵੀ ਲਾਵਾਂਗੇ ਜੋੜਿਆਂ 'ਚ। ਤੇ ਬਾਕੀ ਇਹਨੇ ਅੰਡੇ ਦੇ ਵੇ ਆ, ਅੰਡੇ ਦੂਸਰੀ ਸਾਈਡ ਤੋਂ ਕਬੂਤਰੀ ਦੇ ਰੱਖੇ ਹੋਏ ਆ। ਬਸ ਇਹ ਬੱਚੇ ਕੱਢ ਲੂਗੀ ਪੰਜ ਚਾਰ ਦਿਨ ਚ। ਬਾਕੀ ਓਕੇ ਆ ਮਿੱਤਰੋ, ਪਾ ਦਈਏ ਦਾਣੇ ਹੁਣ ਇਹਨਾਂ ਨੂੰ। ਲਓ ਜੀ ਮਿੱਤਰੋ, ਪਾ ਤੇ ਆ ਦਾਣੇ, ਚੱਕੋ ਜੀ। ਬਾਹਰ ਵਾਲੀ ਜੋੜੀਆਂ ਨੂੰ ਤਾਂ ਪਾਤੇ ਆ ਦਾਣੇ, ਤੇ ਅੰਦਰ ਰਹਿ ਗਏ ਉਹਨਾਂ ਨੂੰ ਵੀ ਪਾ ਦਿੰਦੇ ਆ। ਪਾਣੀ ਡੋਲ ਦਈਏ ਪਹਿਲਾਂ। ਲਓ ਜੀ, ਪਾਣੀ ਦਿੱਤਾ ਏ ਡੋਲ। ਇਹਨਾਂ ਨੂੰ ਦਾਣੇ ਪਾਤੇ ਆ, ਇਹਨਾਂ ਨੂੰ ਪਾਣੀ ਰੱਖ ਦਿੰਦੇ ਆ ਬਾਹਰ। ਤੇ ਬਾਕੀ ਜੋੜੀਆਂ ਦੋ ਤਿੰਨ ਹੋਰ ਲਾਉਣੀਆਂ ਏ। ਕਈ ਕਬੂਤਰ ਵਿਹਲੇ ਬੈਠੇ ਐ ਚੰਗੇ, ਉਹਨਾਂ ਦੀਆਂ ਲਾਉਣੀਆਂ ਏ, ਲਾਵਾਂਗੇ ਇੱਕ ਅੱਧੇ ਦਿਨ ਤੱਕ। ਤੇ ਬਾਕੀ ਅੰਦਰ ਪਾ ਦਈਏ ਮਿੱਤਰੋ ਦਾਣੇ ਇੱਧਰ ਜੋੜੀਆਂ ਵਾਲਿਆਂ ਨੂੰ, ਇਹੀ ਟਰੇ 'ਚ ਪਾ ਦਿੰਦੇ ਆ ਦਾਣੇ, ਖਾ ਲੂੰਗੇ ਆਪਣਾ ਆਰਾਮ ਤੇ। ਲਓ ਜੀ ਮਿੱਤਰੋ, ਪਾਤੇ ਇਹਨਾਂ ਨੂੰ ਵੀ ਦਾਣੇ, ਖਾਣ ਦੋ। ਤੇ ਆਪਾਂ ਚੱਲਦੇ ਆ ਹੁਣ ਨੀਚੇ, ਦੇਖਦੇ ਆ ਬੱਚੇ ਉਡਾਈਏ। ਕਰੋ ਜੀ ਚੈੱਕ। ਹਾਂਜੀ, ਲੋ ਬਈ ਮਿੱਤਰੋ, ਕਰਤੇ ਆ ਕਬੂਤਰ ਡੋਲੀਆਂ ਵਾਲੇ ਬੰਦ ਤੇ ਇੱਧਰ ਰੱਖਦੇ ਆ ਪਾਣੀ। ਇਹਨਾਂ ਨੇ ਵੀ ਤਕਰੀਬਨ ਦਾਣੇ ਖਾ ਲਏ ਆ, ਬੱਚਿਆਂ ਨੂੰ ਦੇ ਦੂੰਗੇ ਚੋਗਾ। ਤੇ ਬਾਕੀ ਓਕੇ ਆ ਮਿੱਤਰੋ। ਅੱਜ ਮੌਸਮ ਹੈਗਾ ਖਰਾਬ, ਬੱਚੇ ਨਹੀਂ ਉਡਾਣੇ ਆਪਾਂ ਨੇ, ਠੀਕ ਨੀ, ਕਿਤੇ ਘਰ ਤੇ ਚਲੇ ਜਾਵੇ। ਤੇ ਜਿੱਦਣ ਮੌਸਮ ਵਧੀਆ ਹੋਊਗਾ ਉਦਣ ਉਡਾਵਾਂਗੇ ਤੇ ਅੱਤ ਕਰਾਵਾਂਗੇ। ਬੱਚੇ ਆਪਣੇ ਬਹੁਤ ਸੋਹਣੇ ਉੱਡਣ ਲੱਗ ਗਏ। ਤੇ ਬਾਕੀ ਓਕੇ ਹੈ। ਇੱਧਰ ਕਬੂਤਰੀਆਂ ਦਾ ਦੇਖੋ, ਬੈਠੇ ਐਨ ਓਕੇ। ਤੇ ਠੀਕ ਹੈ ਮਿੱਤਰੋ, ਚੱਲਦੇ ਆ ਹੁਣ ਨੀਚੇ। ਤੇ ਲੋ ਬਈ ਮਿੱਤਰੋ, ਇਹ ਕਬੂਤਰੀ ਦਾ ਚੱਕਿਆ ਅੰਡਾ ਤੇ ਅੰਡਾ ਹੈਗਾ ਖਰਾਬ, ਛਿੱਲ ਕੇ ਦੇਖਿਆ ਸੀ ਆਪਾਂ ਨੇ। ਇਹ ਵੀ ਅੰਡਾ ਖਰਾਬ ਹੋ ਗਿਆ ਮਿੱਤਰੋ, ਇਹਨੂੰ ਸਿੱਟ ਦਈਏ ਤੇ ਬੱਚੇ ਪਾਲਣ ਦੋ ਕਬੂਤਰੀ ਨੂੰ। ਤੇ ਓਕੇ ਹੈ। ਤੇ ਲੋ ਵੀ ਮਿੱਤਰੋ, ਇਹ ਕਬੂਤਰੀ ਦੇ ਹੋ ਗਏ ਆਪਣੇ ਕੋਲ ਚਾਰ ਬੱਚੇ, ਠੀਕ ਹੈ ਜੀ। ਇਹ ਕਬੂਤਰੀ ਦਾ ਇੱਕ ਬੱਚਾ ਸੀ, ਇਹ ਵੱਡੇ ਵਾਲਾ ਬੱਚਾ ਆ ਜੋੜੀ ਦਾ ਏ, ਤੇ ਛੋਟੇ ਵਾਲਾ ਇਹਦਾ ਏ, ਠੀਕ ਹੈ ਜੀ। ਆ ਵੱਡੇ ਵਾਲੇ ਨੂੰ ਚੱਕ ਕੇ ਇਹਦੇ ਨੀਚੇ ਹੀ ਰੱਖ ਦਿੰਦੇ, ਇਹੀ ਪਾਲ ਦਊਗੀ। ਤੇ ਇਹ ਜੋੜੀ ਦੇ ਆਪਾਂ ਨੇ ਹੋਰ ਬੱਚੇ ਲੈਣੇ ਆ, ਇਹ ਆਪਣਾ ਅੰਡੇ ਧਰ ਲੂੰਗੇ। ਇਹਨਾਂ ਦਾ ਕਰ ਦਿੰਦੇ ਹੁਣ ਬੰਦ। ਲਓ ਜੀ, ਪਿਓਰਟੀ ਰਹੂਗੀ।
ਠੀਕ ਹੈ ਜੀ। ਇਹਦਾ ਬੱਚਾ ਉੱਧਰ ਰੱਖਦੇ ਆ, ਵੱਡਾ ਬੱਚਾ ਇਹਦਾ, ਇਹ ਛੋਟਾ ਉਹਦਾ ਹੀ ਹੈ। ਤੇ ਬੱਚੇ ਪਾਲ ਲੂਗੀ ਆਪਣੇ ਹੁਣ। ਇਹਦੇ ਆਪਾਂ ਨੇ ਲੈਣੇ ਆ ਇਸ ਵਾਰ ਚਾਰ ਤੋਂ ਪੰਜ ਬੱਚੇ, ਛੇ ਵੀ ਹੋ ਜਾਣ, ਕਿਉਂਕਿ ਆਪਾਂ ਨੇ ਇਹਦੇ ਬਾਜੀ ਛੱਡ ਕੇ ਦੇਖਿਆ, ਘਰੇ ਵੀ ਸੋਹਣਾ ਉੱਡਦੇ ਆ ਤੇ ਬਾਜੀ 'ਚ ਵੀ ਵਧੀਆ ਉੱਡੇ, ਤੇ ਬਾਕੀ ਓਕੇ ਹੈ। ਲੋ ਬਈ ਮਿੱਤਰੋ, ਸ਼ਾਮ ਦਾ ਹੋ ਗਿਆ ਟਾਈਮ ਤੇ ਪਾ ਦਈਏ ਆਪਣੇ ਕਬੂਤਰਾਂ ਨੂੰ ਦਾਣੇ। ਠੀਕ ਹੈ ਜੀ, ਚੱਕ ਲਈਏ ਟਰੇਆਂ। ਲੋ ਜੀ, ਰੱਖਦੇ ਆ ਪਹਿਲਾਂ ਸਭ ਤੋਂ ਨੀਚੇ ਵਾਲਿਆਂ ਨੂੰ ਦਾਣਾ, ਫਿਰ ਚੱਲਦੇ ਆ ਉੱਪਰ, ਉੱਪਰ ਦਾਣੇ ਪਾਈਏ। ਲੋ ਬਈ ਮਿੱਤਰੋ, ਪਾਉਂਦੇ ਆ ਦਾਣੇ ਤੇ ਵੱਡਿਆਂ ਨੂੰ ਤਾਂ ਰੱਖਦੇ ਇੱਧਰ ਤੇ ਬੱਚਿਆਂ ਨੂੰ ਵੀ ਰੱਖਦੇ ਆ, ਬੱਚੇ ਵੀ ਲੱਗ ਗਏ ਆ ਖਾਣ। ਤੇ ਦੇਖੋ ਕਿੱਡੀ ਬੜੀ ਕਲੀ ਟੁੱਟ ਕੇ ਗਿਰੀ ਵੀ ਅਸੀਂ ਬੱਚੇ ਬੁੱਚਿਆਂ ਦੀ, ਪਤਾ ਨਹੀਂ ਕਿਹਦੀ ਹੈ। ਲਓ ਜੀ, ਪਾਣੀ ਹੋ ਗਿਆ ਸਾਫ਼, ਖਾਣ ਦੋ ਇਹਨਾਂ ਨੂੰ ਦਾਣੇ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ ਤੇ ਪਾਉਂਦੇ ਆ ਜਾ ਕੇ ਦਾਣੇ ਉੱਪਰ ਵਾਲੇ ਕਬੂਤਰਾਂ ਨੂੰ ਵੀ। ਤੇ ਬਾਕੀ ਓਕੇ ਹੈ, ਇਹਨੂੰ ਰੱਤੇ ਨੂੰ ਵੀ ਪਾਵਾਂਗੇ, ਪਹਿਲਾਂ ਨੀਚੇ ਵਾਲੇ ਖਾ ਲੈਣ, ਫਿਰ ਪਾਉਂਦੇ ਆ ਇਹਨੂੰ ਦਾਣੇ। ਤੇ ਹੁਣ ਚੱਲਦੇ ਆ ਮਿੱਤਰੋ ਉੱਪਰ, ਉੱਪਰ ਵਾਲਿਆਂ ਨੂੰ ਦਾਣੇ ਪਾ ਦਈਏ। ਲਓ ਜੀ ਮਿੱਤਰੋ, ਆ ਗਏ ਆ ਉੱਪਰ ਤੇ ਪਾ ਦਈਏ ਹੁਣ ਇਹਨਾਂ ਨੂੰ ਦਾਣੇ ਕਬੂਤਰਾਂ ਨੂੰ। ਤੇ ਬਾਕੀ ਪਾ ਦਈਏ ਸਾਰਿਆਂ ਨੂੰ ਦਾਣੇ, ਰੱਖ ਦਈਏ, ਫਿਰ ਤੁਹਾਨੂੰ ਦਿਖਾਉਂਦੇ ਆ ਕਬੂਤਰ। ਆਉਣ ਦੋ ਜੀ ਇਹਨਾਂ ਨੂੰ ਬਾਹਰ ਸਾਰਿਆਂ ਨੂੰ। ਲਓ ਜੀ, ਇਹਨੇ ਟਰੇ ਰੱਖਦੀ ਹੈ ਤੇ ਦਾਣੇ ਦਿੱਤੇ ਆ ਪਾ, ਬੱਚਿਆਂ ਨੂੰ ਚੋਗਾ ਦੇ ਦੂੰਗੇ। ਤੇ ਹਾਂਜੀ, ਲੋ ਬਈ ਮਿੱਤਰੋ, ਪਾਤੇ ਆ ਦਾਣੇ ਸਾਰੇ ਕਬੂਤਰਾਂ ਨੂੰ, ਇੱਧਰ ਵੀ ਪਾਤੇ ਵੱਡੀ ਜੋੜੀਆਂ ਨੂੰ ਤੇ ਇੱਧਰ ਵੀ ਪਾਤੇ ਜੋੜੀਆਂ ਨੂੰ, ਤੇ ਇੱਧਰ ਕਬੂਤਰੀਆਂ ਵਾਲਿਆਂ ਨੂੰ ਵੀ ਪਾਤੇ ਤੇ ਬੱਚਿਆਂ ਨੂੰ, ਤੇ ਲੱਗ ਗਏ ਖਾਣ ਮਿੱਤਰੋ ਦਾਣਾ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ, ਲਵ you.